ਆਹ ਤਾਂ ਗਲੀ ਹੋ ਗਈ ਜੀ, 10 ਫੁੱਟ ਚੌੜੀ ਗਲੀ ਆ ਇਹ, ਉਹ ਸੜਕ ਤੇ ਜਾ ਲੱਗੀ ਬਾਹਰ। ਆਹ ਹੈਗਾ ਗੇਟ, ਆਹ ਘਰ ਆ ਇਹ, ਆਹ ਮਕਾਨ ਆਪਣਾ। ਅੰਦਰ ਜਾ ਵੜੇ ਸੀ, ਆਹ ਬਰਾਂਡਾ ਹੋ ਗਿਆ, ਠੀਕ ਆ, ਬਰਾਂਡਾ ਆ ਗਿਆ ਇਹ। ਬਰਾਂਡੇ ਦੇ ਨਾਲ ਹੀ ਅੰਦਰ ਵੜਦੀ ਆ ਕਮਰਾ ਜੀ, ਆਹ ਕਮਰਾ, ਇਹ ਕਮਰੇ 'ਚ ਆ ਗਏ ਆਪਾਂ। ਫਿਰ ਆ ਕੇ ਅੰਦਰ ਜੀ ਆਪਾਂ ਆਹ ਆ ਗਈ ਰਸੋਈ ਜੀ, ਠੀਕ ਆ, ਇਹ ਰਸੋਈ ਆ ਜੀ। ਉੱਥੋਂ ਮੁੜ ਕੇ ਜੀ ਆਪਣਾ ਆ ਗਿਆ ਅੰਦਰ ਜਾਣ ਦਾ ਗੇਟ, ਇਹਦੇ ਵਿੱਚ ਕਮਰਾ ਇੱਧਰ ਆ ਗਿਆ। ਉੱਥੋਂ ਮੁੜ ਕੇ ਹੁਣ ਇੱਧਰ ਸਟੋਰ ਪੇਟੀਆਂ ਵਗੈਰਾ, ਉਹ ਆ ਗਿਆ ਜੀ ਕਮਰਾ। ਇਹ ਦੋ ਕਮਰੇ ਤੇ ਇੱਕ ਰਸੋਈ ਆਪਣੀ ਗਾਡਰ ਵਾਲੇ ਤੇ ਆ ਜੀ। ਵਧੀਆ ਛੱਤ ਆ ਬਿਲਕੁਲ, ਰੰਗ ਪੇਂਟ ਵਗੈਰਾ ਸਾਰਾ ਕੁਛ ਹੋਇਆ ਪਿਆ ਵਧੀਆ, ਠੀਕ ਹੈ ਜੀ। ਤੇ ਬਾਕੀ ਜਿਹੜਾ ਉੱਧਰ ਆਪਣੇ ਬਾਥਰੂਮ ਤੇ ਉੱਧਰਲਾ ਕਮਰਾ ਸੀ ਤੇ ਉੱਧਰਲਾ ਮੂਹਰਲਾ ਦਰਵਾਜ਼ਾ, ਉਹ ਸਾਰਾ ਉੱਪਰੋਂ ਹੀ ਪੱਕਾ, ਥੱਲਿਓਂ ਵੀ ਉਹ ਦੂਜੇ ਲੋਟ ਪਾਇਆ ਹੋਇਆ। ਆਹ ਆਪਣਾ ਨੀਰ ਵਾਲਾ ਆ ਗਿਆ ਜੀ। ਇਹ ਦੇਖੋ ਇੱਧਰ ਤੂੜੀ ਪਾਈ ਹੋਈ ਆ ਡੰਗਰਾਂ ਵਾਸਤੇ, ਡੰਗਰ ਪਸ਼ੂ ਰੱਖਣਾ ਤਾਂ ਵੀ ਰੱਖ ਸਕਦਾ ਬੰਦਾ, ਠੀਕ ਹੈ ਜੀ। ਇਹ ਤੂੜੀ ਵਾਲਾ ਆ ਗਿਆ। ਇਹ ਸਾਰੀ ਜਗ੍ਹਾ ਹੈਗੀ 5.5 ਫੁੱਟ ਆ, ਗੁਆਂਢੀਆਂ ਦੇ ਘਰੇ ਗੇਟ ਕੱਢਿਆ ਪਿਆ ਆਉਣ ਜਾਣ ਵਾਸਤੇ ਜੀ। ਆਹ ਬਾਥਰੂਮ ਆ ਗਏ ਜੀ, ਠੀਕ ਹੈ, ਬਾਥਰੂਮ ਵੀ ਪੂਰੇ ਵਧੀਆ ਨੇ, ਪਰ ਇੱਥੇ ਹੁਣ ਰਹਿੰਦਾ ਕੋਈ ਨਹੀਂ, ਇਸ ਕਰਕੇ ਥੋੜ੍ਹਾ ਜਿਹਾ ਖਰਾਬ ਜਿਹਾ ਹੋਇਆ ਪਿਆ। ਬਾਥਰੂਮ ਵੀ ਪੂਰੇ ਵਧੀਆ ਨੇ ਜੀ, ਠੀਕ ਹੈ। ਤੇ ਆਹ ਦੇਖੋ ਜੀ ਬਾਥਰੂਮ ਆ ਇਹ ਜੀ, ਇਸ ਤਰ੍ਹਾਂ ਦੀ ਛੱਤ ਆ ਇਹ ਕਮਰੇ ਦੀ ਤੇ ਆਹ ਦਰਵਾਜ਼ੇ ਦੀ, ਤੇ ਬਾਥਰੂਮਾਂ ਤੇ ਵੀ ਲੈਂਟਰ ਲੱਗਿਆ, ਠੀਕ ਹੈ ਜੀ, ਉੱਪਰੋਂ ਹੀ ਪੱਕਾ ਸਾਰਾ। ਇਹਦਾ ਰੇਟ ਹੈਗਾ ਜੀ 9 ਲੱਖ ਰੁਪਈਆ, ਬਾਕੀ ਮੌਕੇ 'ਤੇ ਜਿਵੇਂ ਹੋਊਗਾ ਮਾਣ ਤਾਣ ਹੋ ਜਾਊਗਾ।
ਰੇਲਵੇ ਸਟੇਸ਼ਨ ਤੋਂ 7 ਕਿਲੋਮੀਟਰ ਦੇ ਵਿੱਚ ਵਿੱਚ 8 ਏਕੜ ਜ਼ਮੀਨ ਚਾਹੀਦੀ ਹੈ ਜੀ, ਔਨ ਰੋਡ ਕੁਰਾਲੀ, ਮੋਰਿੰਡਾ, ਪਟਿਆਲਾ ਤੇ ਰਾਜਪੁਰਾ। ਜੇਕਰ ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ, ਦਿੱਤੇ ਨੰਬਰ ਤੇ ਸੰਪਰਕ ਕਰੋ। 9815167825 ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀ ਵੀਰ ਇਸ ਏਰੀਆ ਦੇ ਵਿੱਚ 8 ਏਕੜ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ। ਅਸ਼ੋਕ ਲੇਲੈਂਡ ਕੈਂਟਰ ਵਿਕਾਊ ਹੈ ਜੀ, 2012 ਮਾਡਲ, ਪਿਛਲੇ ਟਾਇਰ ਚਾਰੇ ਨਵੇਂ ਨੇ ਜੀ, ਅਗਲੇ ਟਾਇਰ 50% ਨੇ। ਰੇਟ ਦੀ ਗੱਲ ਕਰੀਏ ਤਾਂ 4,95,000 ਰੁਪਏ ਡਿਮਾਂਡ ਹੈ ਜੀ, 495 ਡਿਮਾਂਡ ਰੱਖੀ ਗਈ ਹੈ। ਏਰੀਆ ਗੰਗਾਨਗਰ ਰਾਜਸਥਾਨ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। 12 ਮਾਡਲ ਹੈ ਜੀ। 8209374404 ਇਸ ਨੰਬਰ ਤੇ ਫੋਨ ਕਰਕੇ ਅਸ਼ੋਕ ਲੇਲੈਂਡ ਕੈਂਟਰ 2012 ਮਾਡਲ 4,95,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਜੇਕਰ ਪਸੰਦ ਆਈ ਤਾਂ ਅੱਗੇ ਸ਼ੇਅਰ ਕਰਕੇ ਵਾਹਿਗੁਰੂ ਕਮੈਂਟਾਂ 'ਚ ਜ਼ਰੂਰ ਲਿਖ ਦਿਓ।
ਆਲਟੋ LXI ਗੱਡੀ ਵਿਕਾਊ ਆ। ਗੱਡੀ 2009 ਮਾਡਲ ਹੈ, ਕਾਪੀ 2010 ਦੀ ਹੈ ਜੀ। ਅਗਲੇ ਟਾਇਰ ਨਵੇਂ ਨੇ, ਟਾਇਰ ਬੈਟਰੀ ਨਵੇਂ ਹੈ ਜੀ। ਰੇਟ 1,35,000, ਏਰੀਆ ਫਰੀਦਕੋਟ, ਬਾਕੀ ਮਾਣ ਤਾਨ ਮੌਕੇ ਤੇ ਕਰ ਦੇਣਗੇ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਕਮੀ ਪੇਸ਼ੀ ਨਹੀਂ ਹੈਗੀ ਜੀ। 1.35 ਰੇਟ ਰੱਖੇ ਗਿਆ। 2009 ਮਾਡਲ ਗੱਡੀ ਹੈ, ਕਾਪੀ 2010 ਦੀ ਹੈ। 99680 70775 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਲਟੋ LXI ਗੱਡੀ ਹੈ ਜਿਹੜੀ ਖਰੀਦ ਸਕਦੇ ਹੋ। ਹੁਸ਼ਿਆਰਪੁਰ 'ਚ 8-10 ਲੱਖ ਨੂੰ 5-6 ਕਿੱਲੇ ਜ਼ਮੀਨ ਚਾਹੀਦੀ ਹੈ ਇਸ ਵੀਰ ਨੂੰ। ਜੇਕਰ ਕੋਈ ਵੀ ਵੀਰ ਵੇਚਣ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਕਰੋ ਜੀ। 99883 72416, 99883 72416, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹਨਾਂ ਵੀਰਾਂ ਨਾਲ ਗੱਲ ਕਰ ਸਕਦੇ ਹੋ, ਜੇਕਰ ਕੋਈ ਵੀਰ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ। 444 ਟਰੈਕਟਰ ਵਿਕਾਊ ਆ, 575 ਦਾ ਇੰਜਣ ਰੱਖਿਆ ਹੋਇਆ ਜੀ, ਹਾਈ ਟੈਕ ਸਿਸਟਮ ਲੱਗਿਆ ਜੀ। ਇੱਕ ਮੂੰਗਫਲੀ ਕੱਢਣ ਵਾਲਾ ਥ੍ਰੈਸ਼ਰ ਵਿਕਾਊ ਆ, ਇੱਕ ਮੂੰਗਫਲੀ ਕੱਢਣ ਵਾਲਾ ਥ੍ਰੈਸ਼ਰ ਵੀ ਵਿਕਾਊ ਆ। ਟਰੈਕਟਰ ਦਾ ਰੇਟ 2 ਲੱਖ ਰੁਪਏ ਹੈ, ਥ੍ਰੈਸ਼ਰ ਦਾ ਰੇਟ 80,000 ਰੁਪਏ। ਮੂੰਗਫਲੀ ਕੱਢਣ ਵਾਲੇ ਥ੍ਰੈਸ਼ਰ ਦਾ ਰੇਟ 80,000 ਰੁਪਏ ਹੈ ਜੀ ਤੇ ਟਰੈਕਟਰ ਦਾ ਰੇਟ 2 ਲੱਖ ਹੈ। 9780190009 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵਿਕਰਾਂਤ ਮੋਟਰਸਾਈਕਲ ਵਿਕਾਊ ਹੈ ਜੀ, 2016 ਮਾਡਲ, ਪੰਜਾਬ ਨੰਬਰ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਏਰੀਆ ਪਿੰਡ ਮਹਿਲ ਕਲਾਂ, ਬਰਨਾਲਾ। 94655 21742, 94655 21742 ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਮਾਲਕ ਚੱਲੇ ਜੀ ਵਿਦੇਸ਼, ਇਸ ਕਰਕੇ ਅਰਜੰਟ ਸੇਲ ਕਰਨਾ ਹੈ। Petrol pump Indian oil company ਦਾ 2000 ਗਜ਼ ਜਗ੍ਹਾ 'ਚ ਬਣਿਆ ਜੀ। ਡੇਲੀ ਦੀ 3000 ਲੀਟਰ ਦੀ ਡੀਜ਼ਲ ਤੇ 800 ਤੋਂ ਲੈ ਕੇ 1000 ਲੀਟਰ ਪੈਟਰੋਲ ਦੀ ਖਪਤ ਹੈ ਜੀ ਤੇ EV charging ਮਸ਼ੀਨਾਂ ਵੀ ਲੱਗਣ ਵਾਲੀਆਂ ਨੇ। ਏਰੀਆ ਜੀ ਪਿੰਡ ਖਾੜਾ ਖੇੜੀ, ਜੀਂਦ ਤੋਂ ਭਿਵਾਨੀਗੜ੍ਹ ਰੋਡ ਤੇ। ਰੇਟ 1 ਕਰੋੜ 60 ਲੱਖ ਰੁਪਏ, 1 ਕਰੋੜ 60 ਲੱਖ ਰੁਪਏ ਰੇਟ ਰੱਖੇ ਗਏ। ਚਾਹਵਾਨ ਵੀਰ ਹੀ ਫੋਨ ਕਰਨ। 9255999394 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੈਟਰੋਲ ਪੰਪ ਹੈ ਜਿਹੜਾ ਖਰੀਦ ਸਕਦੇ ਹੋ। ਅਰਜੰਟ ਸੇਲ ਕਰਨੇ ਨੇ ਇਸ ਵੀਰ ਨੇ ਸਾਰੇ ਪਸ਼ੂ, ਏਰੀਆ ਫਤਿਹਗੜ੍ਹ ਸਾਹਿਬ। ਬਾਕੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ ਜੀ। ਦੁੱਧ ਰਿਕਾਰਡ ਤੇ ਬਾਕੀ ਹੋਰ ਸਾਰੀ ਜਾਣਕਾਰੀ, ਰੇਟ ਵਗੈਰਾ ਤੁਸੀਂ ਫੋਨ ਤੇ ਹੀ ਲੈ ਸਕਦੇ ਹੋ ਤੇ ਫੋਨ ਨੰਬਰ ਵੀਰ ਦਾ ਨੋਟ ਕਰ ਲਓ। ਅਰਜੰਟ ਇਹ ਸਾਰੇ ਪਸ਼ੂ ਸੇਲ ਕਰਨੇ ਨੇ। 78885 97243 ਇਸ ਨੰਬਰ ਤੇ ਫੋਨ ਕਰਕੇ ਇਸ ਵੀਰ ਦੇ ਸਾਰੇ ਪਸ਼ੂ ਖਰੀਦ ਸਕਦੇ ਹੋ ਤੇ ਤੁਸੀਂ ਰੇਟ, ਦੁੱਧ ਵਗੈਰਾ ਕਿੰਨਾ, ਕਿਹੜਾ ਮਤਲਬ ਪਸ਼ੂ ਕਿੰਨਵੇਂ ਸੂਏ ਹੈ, ਸਾਰੀ ਜਾਣਕਾਰੀ ਤੁਸੀਂ ਇਹ ਨੰਬਰ ਤੇ ਲੈ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ ਜੀ, 78885 97243 ਇਸ
2012 ਮਾਡਲ ਗੱਡੀ ਹੈ ਜੀ, ਸਵਿਫਟ ਡਿਜ਼ਾਇਰ VDI, ਅਲਾਈ ਵੀਲ ਲੱਗੇ ਹੋਏ ਆ, ਚਾਰੋਂ ਟਾਇਰ 50% ਪਏ ਆ, ਡੀਜ਼ਲ ਦੀ ਗੱਡੀ ਹੈ। ਅੰਦਰੋਂ ਚੈੱਕ ਕਰ ਲਓ ਜੀ, ਅੰਦਰੋਂ ਵੀ ਵਧੀਆ ਪਈ ਹੈ ਗੱਡੀ। ਦੇਖੋ ਮੀਟਰ, ਮੈਟ ਵਧੀਆ ਪਏ ਆ, ਸੀਟ ਕਵਰ ਲੱਗੇ ਹੋਏ ਆ, ਆਰਮ ਰੈਸਟ ਲੱਗੀ ਹੋਈ ਹੈ, ਸਾਰਾ ਕੁਝ ਆਲ ਓਕੇ ਆ ਗੱਡੀ।